ਬਾਬਾ ਲਾਲ ਦਿਆਲ ਜੀ ਦਾ ਸੱਚਾ ਸੇਵਕ ਹਾਂ। ਮੈਂ ਸ਼ਹਿਰ ਵਾਸੀਆਂ ਨੂੰ ਗੁ- ਗੁਰੂ ਪੂਰਨਿਮਾ 'ਤੇ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਸਾਨੂੰ ਗੁਰੂ ਦੀ ਸੇਵਾ ਕਰਨੀ ਚਾਹੀਦੀ ਹੈ। ਸਾਨੂੰ ਉਹਨਾਂ ਕੋਲ ਉਹਨਾਂ ਨੂੰ ਉਹਨਾਂ ਕੋਲ ਫਲ ਹੀ ਮਿਲੇਗਾ। ਸ਼ਹਿਰ ਵਾਸੀਆਂ ਨੂੰ ਲੱਖ ਲੱਖ
ਲੰਗਰ ਕਮੇਟੀ ਦਾ ਇੱਕ ਮੈਂਬਰ, ਛੋਟਾ ਜਿਹਾ ਮੈਂਬਰ ਹੈ। ਇਹ ਅੱਜ ਗੁਰੂ ਪੂਰਨਿਮਾ ਦੇ ਉੱਪਰ ਅਸੀਂ ਫਸਟ ਟਾਈਮ, ਪਹਿਲੀ ਵਾਰੀ ਆਈਸਕ੍ਰੀਮ ਦਾ ਇੱਕ ਲੰਗਰ ਲਗਾਇਆ। ਇਹਦੇ ਵਿੱਚ ਅਸੀਂ ਉਪਰਾਲਾ ਇਹ ਕੀਤਾ ਕਿ ਇਸ ਤਰ੍ਹਾਂ ਹੀ ਆਪਣੇ ਗੁਰੂਆਂ ਨੂੰ ਯਾਦ ਕੀਤਾ ਜਾਵੇ। ਇਹ ਸਾਡਾ ਜਿਹੜਾ ਉਪਰਾਲਾ ਸੀਗਾ, ਇਹ ਡਾਕਖਾਨਾ ਲੰਗਰ ਕਮੇਟੀ ਜਿਹੜੀ ਕਿ ਹਰ ਸਾਲ ਲੰਗਰ ਲਗਾਉਂਦੀ ਹੈ, ਉਹ ਉਹਦੇ ਉਪਲਕਸ਼ ਦੇ ਨਾਲ ਜੋੜ ਕੇ ਅਸੀਂ ਇਹਨੂੰ ਕੀਤਾ। ਅਸੀਂ ਹਰ ਸਾਲ ਲੰਗਰ ਲਗਾਉਂਦੇ ਹਾਂ, ਜਿਹੜਾ ਕਿ ਇੱਕ ਦਿਨ ਤੋਂ ਵੱਧ ਚੱਲਦਾ ਔਰ ਵੱਖ ਵੱਖ ਪਕਵਾਨ ਬਣਦੇ ਨੇ ਇੱਥੇ ਅਤੇ ਉਹ ਸਾਰੀ ਸੰਗਤ ਦੇ ਵਿੱਚ ਸ਼ਹਿਰ ਵਾਸੀਆਂ ਵਾਸਤੇ ਲਗਾਏ ਜਾਂਦੇ ਆ ਔਰ ਵਰਤਾਏ ਜਾਂਦੇ ਆ।
ਸਰ, ਇਹ ਆਪਣੇ ਉਗਰਾਹੀ ਕਰਕੇ ਲਗਾਇਆ ਜਾਂਦਾ ਕਿ ਜਾਂ ਮਤਲਬ ਆਪਣੇ ਦਸਵੰਧ ਵਿੱਚੋਂ ਕੱਢ ਕੇ ਲਗਾਇਆ ਜਾਂਦਾ?
ਹਾਂਜੀ।
ਉਗਰਾਹੀ ਕਰਕੇ ਲੰਗਰ ਲਗਾਇਆ?
ਨਹੀਂ ਜੀ, ਇਹ ਕੋਈ ਉਗਰਾਹੀ ਨਹੀਂ ਕਰਦੇ ਜੀ। ਇਹ ਸਾਡੇ ਆਪਣੇ ਸਹਿਯੋਗ ਨਾਲ ਸਾਰਿਆਂ ਦੇ ਲੰਗਰ, ਆਪਣਾ ਡਾਕਖਾਨਾ ਚੌਂਕ ਲੰਗਰ ਕਮੇਟੀ ਦੇ ਸਹਿਯੋਗ ਦੇ ਨਾਲ ਔਰ ਜਿੰਨੇ ਸਾਡੇ ਮੈਂਬਰ ਆ ਔਰ ਜਿੰਨੇ ਸਾਡੇ ਨਾਲ ਜੁੜੇ ਦੇ ਆ, ਸ਼ਹਿਰ ਵਾਸੀ ਜੁੜੇ ਦੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਚੱਲਦਾ। ਇਹ ਬਿਲਕੁਲ ਫ੍ਰੀ ਚੱਲਦਾ।
ਸਰ, ਡਾਕਖਾਨਾ ਲੰਗਰ ਕਮੇਟੀ ਵੱਲੋਂ ਜਿਹੜਾ ਡਾਕਖਾਨਾ ਚੌਂਕ ਤਰ੍ਹਾਂ ਹਰ ਟਾਈਮ ਟੂ ਟਾਈਮ ਜਿਹੜੇ ਕਾਫੀ ਲੰਗਰ ਲਗਾਏ ਜਾਂਦੇ ਨੇ, ਤੇ ਕੀ ਕਹਿਣਾ ਚਾਹੋਗੇ, ਕਿੱਦਾਂ ਦਾ ਰਿਸਪੌਂਸ ਮਿਲਦਾ ਹੈ ਸੰਗਤ ਦਾ ਵੀ, ਤੁਹਾਡਾ ਆਪਣੇ ਜਿਹੜੇ ਨਾਲ ਸਹਿਯੋਗੀ ਹੈਗੇ?
ਇਹ ਸਾਡੇ ਸਾਰੇ ਜਿਹੜੇ ਸਹਿਯੋਗੀ ਹੈਗੇ ਆ, ਇਹਨਾਂ ਦਾ ਸਾਨੂੰ ਬਹਿ ਬਹੁਤ ਜ਼ਿਆਦਾ ਸਹਿਯੋਗ ਮਿਲਦਾ ਅਤੇ ਸ਼ਹਿਰ ਵਾਸੀਆਂ ਦਾ ਵੀ ਸਾਨੂੰ ਬਹੁਤ ਸਹਿਯੋਗ ਮਿਲਦਾ ਕਿ ਹਰ ਮੌਕੇ ਦੇ ਉੱਪਰ ਉਮੀਦ ਕੀਤੀ ਜਾਂਦੀ ਹੈ ਸਾਡੇ ਵੱਲੋਂ ਕਿ ਅਸੀਂ ਇਹ ਜਿੰਨਾ ਵੀ ਚੰਗਾ ਕੋਈ ਧਾਰਮਿਕ ਆਯੋਜਨ ਹੋਣ ਜਾਂ ਕੁਛ ਹੈ, ਉਹਦੇ ਵਿੱਚ ਇਸ ਤਰ੍ਹਾਂ ਦੇ ਲੰਗਰ ਜਾਂ ਕੋਈ ਵੀ ਚੀਜ਼ ਹੈਗੀ ਹੈ, ਉਹਨਾਂ ਦਾ ਆਯੋਜਨ ਕੀਤਾ ਜਾਵੇ ਤਾਂ ਕਿ ਜਿਹੜੀ ਵੀ ਸ਼ੋਭਾ ਯਾਤਰਾ ਨਿਕਲਦੀ ਹੈ ਜਾਂ ਉਹਨਾਂ ਦੇ ਵਾਸਤੇ ਗਰਮੀ ਦੇ ਵਿੱਚ ਪਾਣੀ, ਜਲ ਜੀਰਾ, ਇਸ ਤਰ੍ਹਾਂ ਜੂਸ ਵਗੈਰਾ ਔਰ ਖਾਣ ਪੀਣ ਦਾ ਇੰਤਜ਼ਾਮ ਕੀਤਾ ਜਾਂਦਾ ਹੈ।
ਸਰ, ਡਾਕਖਾਨਾ ਚੌਂਕ ਲੰਗਰ ਕਮੇਟੀ ਵੱਲੋਂ ਜਿਹੜਾ ਹੈ ਤੁਹਾਡੇ ਬਾਬਾ ਲਾਲ ਦਿਆਲ ਦੇ ਦੋ ਫ੍ਰੀ ਬੱਸਾਂ ਜਿਹੜੀਆਂ ਚੱਲਦੀਆਂ ਹੈਗੀਆਂ, ਤੇ ਕਿਸ ਤਰ੍ਹਾਂ ਦਾ ਸਹਿਯੋਗ ਹੈ ਜਾਂ ਕਿਸ ਤਰ੍ਹਾਂ ਦਾ ਰਹਿ ਰਹਿ ਰਿਹਾ ਰਿਸਪੌਂਸ ਲੋਕਾਂ ਦਾ?
ਜੀ। ਬਾਬਾ ਲਾਲ ਜੀ ਦੀ ਕਿਰਪਾ ਦੇ ਨਾਲ ਸਾਨੂੰ ਇੱਕ ਸਾਲ ਪੂਰਾ ਹੋ ਗਿਆ ਇਹ ਬੱਸਾਂ ਚਲਾਉਂਦਿਆਂ। ਦੋ ਬੱਸਾਂ ਹਰ ਮਹੀਨੇ ਦੂਜ ਦੇ ਮੌਕੇ ਦੇ ਉੱਪਰ ਚੱਲਦੀਆਂ ਨੇ ਅਤੇ ਸੰਗਤ ਬਹੁਤ ਵਧੀਆ ਤਰ੍ਹਾਂ ਸਾਨੂੰ ਰਿਸਪੋਂਸ ਦੇ ਰਹੀ ਹੈ ਕਿ ਅਸੀਂ ਇਸ ਕੰਮ ਨੂੰ ਹੋਰ ਅੱਗੇ ਵੱਧ ਚੜ੍ਹ ਕੇ ਕੰਮ ਕਰੀਏ ਅਤੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਸ਼ਹਿਰ ਵਾਸੀ ਇਹ ਫਰੀ ਬੱਸ ਸੇਵਾ ਦੇ ਨਾਲ ਜਾਣ। ਇਸ ਫਰੀ ਬੱਸ ਸੇਵਾ ਦੇ ਨਾਲ ਅਸੀਂ ਜੋ ਵੀ ਸਾਡੇ ਸਾਰੇ ਸਹਿਯੋਗੀਆਂ ਦੇ ਨਾਲ, ਸ਼ਹਿਰ ਵਾਸੀਆਂ ਦੇ ਸਹਿਯੋਗ ਦੇ ਨਾਲ ਖਾਣ ਪੀਣ ਦਾ ਅਰੇਂਜਮੈਂਟ ਔਰ ਜਿਸ ਤਰ੍ਹਾਂ ਦਾ ਵੀ ਲੰਗਰ ਵਾਸਤੇ ਅਰੇ ਕਰ ਸਕਦੇ ਹਾਂ, ਅਸੀਂ ਆਪਣੇ ਵੱਲੋਂ ਵੱਧ ਤੋਂ ਵੱਧ ਅਤੇ ਵਧੀਆ ਤਰੀਕੇ ਦੇ ਨਾਲ ਉਹ ਸੇਵਾ ਕਰ ਰਹੇ ਹਾਂ।
ਇਸ ਵਾਰ ਕਦੋਂ ਜਾ ਰਹੀ ਹੈ ਸਰ ਫ੍ਰੀ ਬੱਸ ਸੇਵਾ?
ਇਹ ਛੇ ਤਰੀਕ ਨੂੰ, ਛੇ ਅਗਸਤ ਨੂੰ ਫਿਰ ਜਾ ਰਹੀ ਹੈ ਜੀ ਫਰੀ ਬੱਸ ਸੇਵਾ। ਅਤੇ ਇਹ ਬੱਸ ਸੇਵਾ ਜਿਹੜੀ ਹੈਗੀ ਹੈ, ਇਹਦੇ ਵਿੱਚ ਇਹ ਵੀ ਨਿਸ਼ੁਲਕ ਹੈਗੀ ਹੈ। ਇਹਦੇ ਵਿੱਚੋਂ ਵੀ ਕਿਸੇ ਸੰਗਤ ਕੋਲੋਂ ਕੋਈ ਪੈਸਾ ਲਿੱਤਾ ਨਹੀਂ ਜਾਂਦਾ। ਉਲਟਾ ਅਸੀਂ ਜਿੰਨੀ ਆਪਣੇ ਸਹਿਯੋਗ ਦੇ ਨਾਲ ਉੱਥੇ ਸੇਵਾ ਕਰ ਪਾਉਂਦੇ ਹਾਂ, ਉਹ ਕਰਦੇ ਹਾਂ ਜੀ।